ਬਠਿੰਡਾ ਦੇ ਬੀੜ ਤਲਾਬ ਮਿੰਨੀ ਜੂ ਡੀਅਰ ਸਫਾਰੀ ਦੇ ਅੰਦਰ ਹੁਣ ਦੋ ਤੇਂਦੂਏ ਲਿਆਂਦੇ ਹੋਰ। ਇਸ ਤੋਂ ਪਹਿਲਾਂ ਮੇਲ ਦੋ ਤੇਂਦੂਏ ਸਨ ਅਤੇ ਹੁਣ ਦੋ ਫੀਮੇਲ ਤੇਂਦੂਏ ਵੀ ਇਸ ਦੇ ਵਿੱਚ ਲਿਆ ਕੇ ਛੱਡੇ। ਜਲਦੀ ਹੀ ਜਨਤਾ ਦੇ ਸਾਹਮਣੇ ਇਹਨਾਂ ਨੂੰ ਦੇਖਣ ਦੇ ਲਈ ਲਿਆਂਦਾ ਜਾਵੇਗਾ ਬਾਹਰ। ਦੱਸ ਦਈਏ ਕਿ ਬਠਿੰਡਾ ਦੇ ਬੀੜ ਤਲਾਬ ਮਿੰਨੀ ਜੂ ਡੀਅਰ ਸਫਾਰੀ ਦੇ ਅੰਦਰ ਜਿੱਥੇ ਪਹਿਲਾਂ ਦੋ ਆਪਣਾ ਤੇਂਦੂਏ ਸਨ ਅਤੇ ਉਹ ਮੇਲ ਸਨ, ਹੁਣ ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਇੱਥੇ ਦੋ ਤੇਂਦੂਏ ਜਿਹੜੇ ਨੇ ਹੁਣ ਫੀਮੇਲ ਹੋਰ ਲਿਆਂਦੇ ਗਏ ਨੇ, ਜੋ ਹੁਣ ਇੱਕ ਵਾਰੀ ਇਹਨਾਂ ਨੂੰ ਅੰਦਰ ਹੀ ਰੱਖਿਆ ਗਿਆ ਹੈ ਤੇ 2-4 ਦਿਨਾਂ ਦੇ ਵਿੱਚ ਜਨਤਾ ਦੇ ਸਾਹਮਣੇ ਇਹਨਾਂ ਨੂੰ ਲਿਆਂਦਾ ਜਾਵੇਗਾ, ਲੋਕਾਂ ਦੇ ਦੇਖਣ ਦੇ ਲਈ ਇਹਨਾਂ ਨੂੰ ਲਿਆਂਦਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਬੀੜ ਤਲਾਬ ਮਿੰਨੀ ਜੂ ਡੀਅਰ ਸਫਾਰੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਹੁਣ ਤੁਹਾਨੂੰ ਇਸ ਦੇ ਵਿੱਚ ਤੇਂਦੂਏ ਨੇ ਜਿਹੜੇ ਇਸ ਤੋਂ ਪਹਿਲਾਂ ਜਿੱਥੇ ਦੋ ਦੇਖਣ ਨੂੰ ਮਿਲਦੇ ਸੀ, ਹੁਣ ਚਾਰ ਤੇਂਦੂਏ ਨੇ ਜਿਹੜੇ ਉਹ ਹੁਣ ਲਿਆਂਦੇ ਗਏ, ਦੋ ਤੇਂਦੂਏ ਹੋਰ ਲਿਆਂਦੇ ਗਏ ਨੇ, ਜੋ ਜਲਦੀ ਹੀ ਤੁਹਾਨੂੰ ਇਸ ਦੇ ਅੰਦਰ ਆਪਣਾ ਦੇਖਣ ਨੂੰ ਮਿਲਣਗੇ, ਜਿੱਥੇ ਹੁਣ ਇਹ ਇਸ ਆਪਣਾ ਡੀਅਰ ਸਫਾਰੀ ਦੀ ਸ਼ਾਨ ਇਹ ਆਪਣਾ ਤੇਂਦੂਏ ਬਣਨਗੇ ਅਤੇ ਜਲਦੀ ਹੀ ਇਹ ਲੋਕਾਂ ਦੇ ਸਾਹਮਣੇ ਨੇ ਜਿਹੜੇ ਇਹ ਲਿਆਂਦੇ ਜਾਣਗੇ। ਆਓ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਰੀਆਂ ਤਸਵੀਰਾਂ ਬਠਿੰਡਾ ਦੇ ਮਿੰਨੀ ਜੂ ਡੀਅਰ ਸਫਾਰੀ ਦੀਆਂ। ਇਹ ਅਸੀਂ ਤੁਹਾਨੂੰ ਆਪਣਾ ਸਾਰੀਆਂ ਤਸਵੀਰਾਂ।
ਹਾਂਜੀ, ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ। ਦੋ ਫੀਮੇਲ ਲੈਪਰਡ ਆਪਾਂ ਇੱਥੇ ਮਿੰਨੀ ਜੂ ਬੀੜ ਤਲਾਬ ਬਠਿੰਡਾ ਵਿਖੇ ਲੈ ਕੇ ਆਏ ਹਾਂ ਜੀ, ਜੋ ਕਿ ਧੌਲਾਧਾਰ ਨੇਚਰ ਪਾਰਕ ਹਿਮਾਚਲ ਪ੍ਰਦੇਸ਼ ਤੋਂ ਆਪਾਂ ਲੈ ਕੇ ਆਏ ਹਾਂ ਜੀ। ਦੋ ਮੇਲ ਲੈਪਰਡ ਆਪਣੇ ਕੋਲ ਪਹਿਲਾਂ ਸੀਗੇ ਜੀ, ਦੋ ਫੀਮੇਲ ਦੀ ਆਪਾਂ ਨੂੰ ਜ਼ਰੂਰਤ ਸੀ।
ਹੁਣ ਫਿਰ ਇਹ ਕਿੰਨੇ ਦਿਨਾਂ ਦੀ ਲੋਕਾਂ ਦੇ ਦੇਖਣ ਦੇ ਲਈ ਬਾਹਰ ਕੱਢੇ ਜਾਣਗੇ?
ਵਿਦਇਨ 2-3 ਡੇਜ਼ ਆਪਾਂ ਇਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ, ਕਿਉਂਕਿ ਫੇਵਰੇਬਲ ਐਨਵਾਇਰਮੈਂਟ ਹੈ ਜਿੱਥੇ ਜਿਵੇਂ ਇਹਨਾਂ ਦਾ ਜੀ ਲੱਗ ਗਿਆ ਇੱਥੇ, ਉਵੇਂ ਆਪਾਂ ਇਹਨਾਂ ਨੂੰ ਬਾਹਰ ਆਪਾਂ ਓਪਨ ਚ ਕਰ ਦੇਣਾ ਜੀ। ਕਿਉਂਕਿ ਅੱਜ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਬਾਹਰ ਨਹੀਂ ਆ ਰਹੇ ਜੀ।
ਕੀ ਇਹਨਾਂ ਦੀ ਆਪ ਕਿਸ ਤਰ੍ਹਾਂ ਦਾ ਕੋਈ ਟ੍ਰੀਟਮੈਂਟ ਵਗੈਰਾ ਚੱਲ ਰਿਹਾ ਜਾਂ ਕੋਈ?
ਹਾਂਜੀ, ਕੁਆਰੰਟਾਈਨ ਚ ਆਪਾਂ ਇਹਨਾਂ ਨੂੰ ਰੱਖਿਆ ਹੋਇਆ, ਇਹਨਾਂ ਦਾ ਪ੍ਰੋਪਰ ਚੈੱਕਅਪ ਚੱਲ ਰਿਹਾ ਜੀ, ਜੋ ਕਿ ਹਫਤੇ ਦਾ ਹੁੰਦਾ ਜੀ। ਤੇ ਹਫਤਾ ਇਹਨਾਂ ਨੂੰ 2-3 ਦਿਨਾਂ ਚ ਹਫਤਾ ਹੋ ਜਾਣਾ ਜੀ। ਉਸ ਤੋਂ ਬਾਅਦ ਇਹ ਆਪਣੇ ਓਪਨ ਚ ਛੱਡ ਦਿੱਤੇ ਜਾਣਗੇ।
ਅਜੇ ਤੱਕ ਬਾਹਰ ਆਉਂਦੇ ਨਹੀਂ?
ਬਾਹਰ ਆਪਣੇ ਆਪ ਹੀ ਨਹੀਂ ਆ ਰਹੇ ਜੀ। ਹਾਂਜੀ, ਅਸੀਂ ਟਰਾਈ ਵੀ ਕੀਤਾ ਬਾਹਰ ਆ ਜਾਣ, ਪਰ ਨਹੀਂ ਆ ਰਹੇ।
ਖਾਣ ਪੀਣ ਦਾ ਕੀ ਹੁੰਦਾ ਜੀ ਇਹਨਾਂ ਦਾ?
ਖਾਣ ਪੀਣ ਦਾ ਇਹ ਜਿਹੜੇ ਆਪਣੇ ਇੱਥੇ ਨੇ, ਇਹ ਤੇ ਬੀਫ ਖਾਂਦੇ ਨੇ ਜੀ, ਤੇ ਜਿਹੜੇ ਆਪਾਂ ਹਿਮਾਚਲ ਤੋਂ ਲੈ ਕੇ ਆਏ ਨੇ, ਉਹ ਮਟਨ ਤੇ ਚਿਕਨ ਖਾਂਦੇ ਨੇ।
ਇੱਕ ਹੁੰਦਾ ਵੀ ਕਿੰਨਾ ਚਿਕਨ ਖਾਂਦੇ ਨੇ ਇੱਕ ਦਿਨ ਦੇ ਵਿੱਚ?
4 ਕਿਲੋ ਖਾਂਦੇ ਨੇ ਜਿਹੜੇ ਆਪਣੇ ਇੱਥੇ ਨੇ ਉਹ। ਜਿਹੜੇ ਮਟਨ ਖਾਂਦੇ ਨੇ, ਉਹ 2 ਕਿਲੋ।
ਤੇ ਫਿਰ ਇੱਥੇ ਪ੍ਰੋਪਰ ਆ ਰਿਹਾ ਸਾਰਾ?
ਪ੍ਰੋਪਰ ਆ ਰਿਹਾ ਜੀ, ਪ੍ਰੋਪਰ ਟੈਂਡਰ ਡਾਈਟ ਦਾ ਪ੍ਰੋਪਰ ਧਿਆਨ ਰੱਖਿਆ ਜਾਂਦਾ ਹੈ। ਕੋਈ ਮਿਨਰਲ, ਵਿਟਾਮਿਨ ਜੋ ਵੀ ਇਹਨਾਂ ਨੂੰ ਜ਼ਰੂਰਤ ਹੈ, ਉਹ ਸਭ ਪ੍ਰੋਪਰ ਟਾਈਮ ਟੂ ਟਾਈਮ ਦਿੱਤੇ ਜਾਂਦੇ।
ਕਿੰਨੇ ਦਿਨਾਂ ਦੇ ਵਿੱਚ ਲੋਕਾਂ ਦੇ ਲਈ ਬਾਹਰ ਕੱਢ ਦਿੱਤੇ ਜਾਣਗੇ ਜੀ?
ਵਿਦਇਨ 2-3 ਡੇਜ਼।
ਜੀ, ਸਰ, ਮੇਰਾ ਨਾਮ ਸਰਬਜੀਤ ਕੌਰ ਹੈ ਜੀ। ਮੈਂ ਇੱਥੇ ਬਤੌਰ ਫੋਰੈਸਟ ਗਾਰਡ ਮਿੰਨੀ ਜ਼ੂ ਬੀੜ ਤਲਾਬ ਵਿਖੇ ਆਪਣੀ ਡਿਊਟੀ ਕਰ ਰਹੀ ਹਾਂ। ਤਾਂ ਆਪਣੇ ਕੋਲੇ ਪਹਿਲਾਂ ਦੋ ਮੇਲ ਲੈਪਰਡਸ ਸੀਗੇ, ਤਾਂ ਆਪਾਂ ਹੁਣ ਕੱਲ ਸ਼ਾਮ ਦੋ ਫੀਮੇਲ ਲੈਪਰਡਸ ਲੈ ਕੇ ਆਏ ਹਾਂ। ਹਿਮਾਚਲ ਪ੍ਰਦੇਸ਼ ਧੌਲਾਧਰ ਪਾਰਕ, ਨੇਚਰ ਪਾਰਕ ਹੈ, ਉੱਥੋਂ ਲੈ ਕੇ ਆਏ ਹਾਂ। ਤਾਂ ਉਹਨਾਂ ਦਾ ਸਰ ਮੈਡੀਕਲ ਦਾ ਤਾਂ ਹੁਣ ਇਹ ਹੈ ਇੱਕ ਵਾਰੀ, ਕਿਉਂਕਿ ਜਾਨਵਰਾਂ ਦਾ এনवायरमेंਟ ਚੇਂਜ ਹੁੰਦਾ ਹੈ, ਉੱਥੇ ਦਾ এনवायरमेंਟ ਹੋਰ ਆ, ਆਪਣਾ ਹੋਰ ਹੈ, ਤਾਂ ਉਹਨਾਂ ਨੂੰ ਇੱਕ ਵਾਰੀ ਐਗਜ਼ਾਮਿਨ ਕਰਨ ਦੇ ਲਈ ਉਹਨਾਂ ਨੂੰ ਆਪਾਂ ਇੱਕ ਵਾਰੀ ਅੰਦਰ ਕੇਜ ਦੇ ਵਿੱਚ ਹੀ ਰੱਖਿਆ ਜਾਊਗਾ। ਉਹਨਾਂ ਨੂੰ ਤਕਰੀਬਨ ਅਸੀਂ 3 ਤੋਂ 4 ਦਿਨ ਉਹਨਾਂ ਦਾ ਆਪਾਂ ਦੇਖਾਂਗੇ ਕਿ ਉਹ ਕਿਸ ਤਰ੍ਹਾਂ ਇਸ ਆਪਣੇ ਵਾਤਾਵਰਣ ਦੇ ਵਿੱਚ ਆਪਣੇ ਆਪ ਨੂੰ ਐਡਜਸਟ ਕਰਦੇ ਨੇ। ਜਦੋਂ ਉਹ ਕੰਫਰਟੇਬਲ ਹੋ ਗਏ ਤਾਂ ਆਪਾਂ ਨੂੰ ਫੇਰ ਹੀ ਉਹਨਾਂ ਨੂੰ ਬਾਹਰਲੇ ਪਾਸੇ ਪਬਲਿਕ ਨੂੰ ਦੇਖਣ ਦੇ ਲਈ ਆਪਾਂ ਉਹਨਾਂ ਨੂੰ ਬਾਹਰ
ਹਾਂਜੀ, ਮੈਂ ਗੁਰਦੀਪ ਸਿੰਘ ਜੀ, ਰੇਂਜ ਇੰਚਾਰਜ ਮਿੰਨੀ ਜੂ ਬੀੜ ਤਲਾਬ। ਆਪਾਂ ਇੱਥੇ ਮਿੰਨੀ ਜੂ ਬੀੜ ਤਲਾਬ 'ਚ ਖੜੇ ਹਾਂ ਜੀ ਇਸ ਟਾਈਮ। ਤੇ ਇੱਥੇ ਆਪਾਂ ਨੂੰ ਆਪਣੇ ਕੋਲੇ ਲੈਪਰਡ ਪਹਿਲਾਂ ਸੀਗੇ ਜੀ ਦੋ ਮੇਲ ਲੈਪਰਡ ਸੀਗੇ, ਫੀਮੇਲ ਹੈ ਨਹੀਂ ਸੀ। ਉਹਦਾ ਕਰਕੇ ਲੋਕਾਂ ਦੀ ਵੀ ਡਿਮਾਂਡ ਅਨੁਸਾਰ ਬੱਚੇ ਵੀ ਦੇਖਣ ਆਉਂਦੇ ਸੀਗੇ ਵੀ ਹੋਰ ਲੈਪਰਡ ਲਿਆਂਦੇ ਜਾਣ। ਉਹ CZA ਦੀਆਂ ਗਾਈਡਲਾਈਨਾਂ ਅਨੁਸਾਰ ਸਰਕਾਰ ਤੋਂ ਪ੍ਰਵਾਨਗੀ ਲੈ ਕੇ ਜੀ, ਤਕਰੀਬਨ 1 ਸਾਲ ਹੋ ਗਿਆ ਸੀ ਲਿਖਾ ਪੜ੍ਹੀ ਚੱਲ ਰਹੀ ਸੀਗੀ ਤੇ ਹੁਣ ਉਹ ਮਨਜ਼ੂਰੀ ਉਹਦੀ ਪਿਛਲੇ 10 ਦਿਨ ਪਹਿਲਾਂ, 15 ਦਿਨ ਪਹਿਲਾਂ ਮਨਜ਼ੂਰੀ ਮਿਲ ਗਈ ਸੀਗੀ। ਤੇ ਉਹ ਅਸੀਂ ਧੌਲਾਧਾਰ ਨੇਚਰ ਪਾਰਕ ਹਿਮਾਚਲ ਚ ਪੈਂਦਾ ਜੀ, ਗੋਪਾਲਪੁਰ, ਉੱਥੋਂ ਅਸੀਂ ਰਾਤ ਲੈ ਕੇ ਆਏ ਜੀ। ਹੁਣ ਉਹਨਾਂ ਨੂੰ ਅਸੀਂ ਲਿਆ ਕੇ ਆਪਣੇ ਕੇਜ 'ਚ ਰਾਤ ਅੰਦਰ ਕਰਤਾ ਸੀਗਾ ਜੀ। ਥੋੜੇ ਦਿਨਾਂ ਤੱਕ ਉਹਨੂੰ 5-4 ਦਿਨ ਅੰਦਰ ਰੱਖਣਾ ਜੀ ਰੂਲਾਂ ਅਨੁਸਾਰ। ਫਿਰ ਉਹਨਾਂ ਨੂੰ ਬਾਹਰ ਪਿੰਜਰੇ ਦੇ ਵਿੱਚ ਹੀ, ਜਿਹੜਾ ਕੇਜ ਬਣਿਆ ਹੋਇਆ ਸਾਡਾ, ਉਹਦੇ ਵਿੱਚ ਛੱਡਿਆ ਕਰਾਂਗੇ। ਤੇ ਜਿਹੜੇ ਮੇਲ ਹੈ ਸਾਡੇ ਕੋਲੇ, ਉਹਨਾਂ ਨਾਲ ਵੀ ਉਹਨੂੰ ਅਸੀਂ ਇੱਕ ਇੱਕ ਕਰਕੇ ਉਸ ਤਰੀਕੇ ਨਾਲ ਛੱਡਾਂਗੇ ਜੀ, ਉਹ ਆਪ ਵੀ ਇੱਕ ਦੂਜੇ ਨਾਲ ਲੜਨ ਨਾ, ਝਗੜਾ ਨਾ ਕਰਨ। ਤੇ ਇਹਨਾਂ ਦੀ ਖਾਦ ਖੁਰਾਕ ਦਾ ਪੂਰਾ ਪ੍ਰੋਪਰ ਧਿਆਨ ਰੱਖਿਆ ਜਾਊਗਾ ਜੀ, ਜਿਹੜਾ ਵੀ ਇਹਨੂੰ ਸਿਸਟਮ ਅਨੁਸਾਰ ਬਣਦਾ ਜੀ, ਜਿੰਨਾ ਇਹਦਾ ਹੈਗਾ ਇੱਕ ਦਿਨ ਦਾ, ਜਿਵੇਂ ਇਹਨੂੰ ਪਾਇਆ ਜਾਂਦਾ, ਬੀਫ ਵਗੈਰਾ ਪਾਇਆ ਜਾਂਦਾ ਜੀ ਜਾਂ ਚਿਕਨ, ਉਹ ਸਾਰਾ ਸਹੀ ਤਰੀਕੇ ਨਾਲ ਇਹਨੂੰ ਮੈਡੀਸਨ ਵਗੈਰਾ ਦਾ ਧਿਆਨ ਰੱਖਦੇ ਹੋਏ ਸਿਸਟਮ ਨਾਲ ਇਹਨੂੰ ਰੱਖਾਂਗੇ। ਕਿ ਨਾ ਬਾਹਰੋਂ ਆਏ ਆ, ਥੋੜਾ ਜਿਹਾ ਇਹਨੂੰ ਹੋਏ ਰਹਿਣ ਦਾ ਵੀ ਇੱਥੇ ਓਪਰਾ ਜਿਹਾ ਲੱਗੂਗਾ ਕੇਰਾਂ ਜੀ, ਕਿਉਂਕਿ ਨਾ ਇਹ ਰਹਿ ਗਏ ਇੱਥੇ ਥੋੜੇ ਦਿਨਾਂ ਬਾਅਦ, ਫਿਰ ਇਹਨੂੰ ਬੱਚੇ ਰਚ ਮਿਲ ਜਾਣਗੇ, ਘੁਲ ਮਿਲ ਜਾਣਗੇ ਜਿਹੜਾ ਸਹੀ ਤਰੀਕੇ ਨਾਲ। ਫਿਰ ਇਹ ਬੱਚੇ ਵੀ ਇੱਥੇ ਆਉਣਗੇ, ਫਿਰ ਓਪਨ ਦੇਖਿਆ ਕਰਨਗੇ ਜੀ। ਹੁਣ ਤਾਂ ਅੱਜ ਦਾ ਰਾਤ ਹੀ ਲੈ ਕੇ ਆਏ ਅਸੀਂ ਹੁਣ।